ਗਰਮਜ ਸਿੰਘ ਜੀ ਕੀ ਕੰਮ ਪਿੰਡ ਬਰਸਪੁਰ ਸਰਪੰਚ ਜੀ ਬੋਲਣ ਕਿਦਾਂ ਦੇਖਦੇ ਹੋ 80 ਲੱਖ ਦੀ ਜਿਹੜੀ ਦੋ ਪਿੰਡਾਂ ਨੂੰ ਜੋੜਨ ਵਾਲੀ ਪੁਲ ਬਣਿਆ ਲੇਕਿਨ ਉਹਦੇ ਮਾੜੇ ਹਾਲਾਤ ਹੈ ਮੈਂ ਤਾਂ ਰਾਤ ਪਰਸੋਂ ਮੈਂ ਲੰਘਿਆ ਅੱਜ ਦੀ ਪਰਸੋਂ ਮੈਂ ਦੇਖ ਕੇ ਹੈਰਾਨ ਸੀ ਬਣਿਆ ਕਦੋਂ ਤੇ ਢੈਂ ਕਦੋਂ ਲੱਗ ਪਿਆ ਕਿੰਨਾ ਚਿਰ ਹੋਇਆ ਜੀ ਬਣੇ ਨੂੰ ਤਾਂ ਮੇਰੇ ਖਿਆਲ 15 20 ਦਿਨ ਹੀ ਹੋਏ ਕਲੀਅਰ ਹੋਏ ਨੂੰ 15 20 ਦਿਨ ਹੀ ਕਲੀਅਰ ਹੋਇਆ ਮਤਲਬ ਹੋਇਆ ਤੇ ਢੈਂ ਪੈਲੂ ਲੱਗਿਆ ਜੀ ਤਾਂ ਬਰਸਾਤਾਂ ਵੀ ਨਹੀਂ ਪਈਆਂ ਇੰਨੀਆਂ ਤੇ ਠੇਕੇਦਾਰਾਂ ਦਾ ਬਹੁਤ ਬੁਰਾ ਹਲ ਕੀਤਾ ਜੀ ਇਹਨਾਂ ਨੇ ਕਿੰਨੇ ਕਿੰਨੇ ਲੱਖ ਦਾ ਪੁਲ ਉਹਦਾ ਇਹਦਾ 80 ਲੱਖ ਦਾ ਪ੍ਰੋਜੈਕਟ ਸੀ ਕੀ ਲੱਗਦਾ ਤੁਹਾਡੇ ਲੱਗਿਆ ਇਹਦੇ ਤਾਂ ਅਸੀਂ ਪੈਸੇ ਵੀ ਨਹੀਂ ਲੱਗਦੇ ਜੇ ਸਾਹਿਬ ਨਾਲ ਦਾ ਜੇ ਸਾਹਿਬ ਨਾਲ ਅਸੀਂ ਦੇਖ ਕੇ ਜਦੋਂ ਬਣਾਉਂਦੇ ਸੀ ਅਸੀਂ ਉਹਦੇ ਹੈਰਾਨ ਸੀ ਕਿਉਂਕਿ ਪਿੰਡਾਂ ਵਾਲਿਆਂ ਦਾ ਕਹਿ ਲਾ ਕਿ ਪਹਿਲਾਂ ਵੀ ਜਿਹੜੇ ਮਾੜੇ ਹਾਲਾਤ ਸੀ ਹੁਣ ਵੀ ਮਾੜੇ ਹਾਲਾਤ ਪਹਿਲਾਂ ਤਾਂ ਚਲੋ ਪਾਣੀ ਥੱਲੇ ਉਹਨਾਂ ਪਾਈਪ ਪਾ ਕੇ ਪਾਣੀ ਲਗਾਇਆ ਸੀ ਤੋਂ ਪੁਲ ਬਣਾਤਾ ਸੀ ਉਦੋਂ ਤਾਂ ਲੰਘ ਹੀ ਨਹੀਂ ਸਕਦੇ ਪੈਦਲ ਅਸੀਂ ਲੰਘ ਹੀ ਨਹੀਂ ਸਕਦੇ ਨਾ ਜਾ ਸਕਦੇ ਸੀ ਮੋਟਰਸਾਈਕਲ ਸਾਡੇ ਅੱਡੇ ਦੇ ਮੋਟਰਸਾਈਕਲ ਡੁੱਬ ਜਾਂਦੇ ਸੀ ਹੁਣ ਵੀ ਬੰਦ ਹੋ ਗਿਆ ਹੁਣ ਵੀ ਉਹੀ ਸਾਹਬ ਹੋ ਗਿਆ ਜੀ ਜੇ ਉਹਨਾਂ ਟੈ ਗਿਆ ਤੇ ਫਿਰ ਤਾਂ ਉਹ ਬੁਰਾ ਉਹਦੋਂ ਵੀ ਜ਼ਿਆਦਾ ਬੁਰਾ ਸ੍ਰੀ ਸਾਹਿਬ ਜਾਂ ਐਮਐਲਏ ਸਾਹਿਬ ਨਾਲ ਐਮਐਲਏ ਸਾਹਿਬ ਨਾਲ ਐਮਐਲਏ ਸਾਹਿਬ ਕੋਲ ਤਾਂ ਨਹੀਂ ਜਾਇਆ ਗਿਆ ਜੀ ਐਮਐਲਏ ਸਾਹਿਬ ਨੇ ਕੋਈ ਇਹੋ ਜੀ ਗੱਲ ਕੀਤੀ ਸੀਨ ਨਾਲ ਗੱਲ ਹੋਈ ਸੀ ਪਰਸੋਂ ਹੀ ਦੇਖਿਆ ਮੈਂ ਤਾਂ ਮੈਂ ਤਾਂ ਰਾਤੀ ਇਹਨਾਂ ਬਾਈ ਜਿੰਦਾ ਉਸਨੂੰ ਮੈਂ ਯਾਰ ਮੈਂ ਕਹ ਪਰਸੋਂ ਹੀ ਲੰਘ ਕੇ ਗਿਆ ਜੀ ਇਹ ਤਾਂ ਢਾਂ ਨੀ ਲੱਗ ਪਿਆ ਨਹੀਂ ਕਿੱਦਾਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੈਂ ਤੁਹਾਨੂੰ ਕਹਿੰਦੀ ਜ਼ਿਆਦਾ ਉਹਦੇ ਵਿੱਚ ਘਟ ਉਹਦੇ ਵਿੱਚ ਘਟ ਕਸੂਰ ਹੈ ਮਾਮਾ ਦੇਕਾਰ ਵੱਲੋਂ ਇਤਨੀ ਦੇਕਾਰ ਵੱਲੋਂ ਵੱਢਣੀ ਚਾਹੀਦੀ ਇਹਨਾਂ ਦੇ ਜ਼ਰੂਰੀ ਤੁਸੀਂ ਆਪਣੇ ਵੱਲੋਂ ਕੋਈ ਮਤਾ ਪਾਓਗੇ ਜਾਂ ਦੇਓਗੇ ਕੁਝ ਮੰਨ ਦੇ ਦਾਂਗੇ ਮਤਾ ਜੀ ਪਾ ਕੇ ਜਿੱਤ ਜੀ ਕਿਉਂ ਨਹੀਂ ਦਿਆਂਗੇ ਸਸੀ ਗਾਲ ਜੀ ਸੁਰਿੰਦਰ ਸਿੰਘ ਨਾਂ ਹੈ ਜੀ ਮੇਰਾ ਪਿੰਡ ਸ਼ੰਕਰਪੁਰ ਜੀ ਸਾਡੀ ਆਪਣੀ ਜ਼ਮੀਨ ਇੱਥੋਂ ਸ਼ੁਰੂ ਹੁੰਦੀ ਏ ਸਾਰੀ ਜ਼ਮੀਨ ਸਾਡੀ ਹੋਈ ਏ ਅਸੀਂ ਆਪ ਖੋਦ ਪਾਸ ਕਰਵਾਇਆ ਜੀ ਜੋ ਵੀ ਕਾਗਜ਼ ਜੋ ਪਿੰਡਾਂ ਦੇ ਸਾਈਨ ਕਰਵਾ ਕੇ ਵੀ ਸਾਡੇ ਦੋ ਪਿੰਡਾਂ ਨੂੰ ਆਪਸ ਲੰਘਣਾ ਸਾਨੂੰ ਸੌਖਾ ਹੋ ਜੇ ਇਸ ਕਾਜਵੇਸੀ 7-8 ਫੁੱਟ ਡੂੰਗਾ ਉਹ ਪਾਣੀ ਆਨ ਕਰਕੇ ਨਹੀਂ ਸੀ ਲੰਘਿਆ ਜਾਂਦਾ ਸਾਡੀਆਂ ਜ਼ਮੀਨਾਂ ਮਤਲਬ ਵੱਖਰੇ ਦੂਜੇ ਪਾਸੇ ਵੀ ਜਾਂਦੀਆਂ ਨੇ ਸਾਨੂੰ ਲੰਘਣਾ ਔਖਾ ਜਾਂਦਾ ਸੀ ਸ਼ਹਿਰ ਵੀ ਜਾਂਦੇ ਆ ਤਾਂ ਸਾਨੂੰ ਇਹ ਹੀ ਦਾ ਸਾਡਾ ਸੌਖਾ ਹੈ ਅਸੀਂ ਆਪ ਐਮਐਲ ਸਾਹਿਬ ਨੂੰ ਕਹਿ ਕੇ ਤੇ ਪੁਲ ਬਣਵਾਇਆ ਪਰ ਠੇਕੇਦਾਰ ਨੇ ਬੜੀ ਕਿਤਾਹੀ ਕੀਤੀ ਹੈ ਜੀ ਅਜੇ ਇੱਕ ਮੀ ਪਿਆ ਮੜਾ ਜੀ ਐਦਗੀ ਪਾਣੀ ਵੀ ਨਹੀਂ ਆਇਆ ਜੜਾਈ ਵਾਰ ਆਉਂਦਾ ਇੱਕ ਮੀ ਪਿਆ ਤੇ ਸਾਰਾ ਢਹਿ ਢੇਰੀ ਹੋ ਗਿਆ ਮੈਂ ਐਕਸ਼ਨ ਸਾਹਿਬ ਨਾਲ ਗੱਲ ਵੀ ਕਰੀ ਏ ਗੱਲ ਕੀਤੀ ਸੀ ਉਹ ਆਂਦੇ ਹਨ ਫੋਟੋਆਂ ਭੇਜੋ ਸਾਨੂੰ ਅਸੀਂ ਫੋਟੋਆਂ ਵੀ ਭੇਜੀਆਂ ਨੇ ਪਰ ਕੋਈ ਕਾਰਵਾਈ ਨਹੀਂ ਹੋਈ ਉਹਦੇ ਤੇ ਕਿਦਾਂ ਦੇਖੋ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਜਿਹੜੇ ਡਵੈਲਪ ਦੀ ਗੱਲ ਕਰਦੀ ਹੈ ਕੰਮ ਵੀ ਕਰ ਰਹੀ ਹੈ ਲੇਕਿਨ ਠੇਕੇਦਾਰ ਵੱਲੋਂ ਜਿਹੜਾ ਇਹਦੇ ਦੇ ਉਹ ਕਿਦਾਂ ਹੈ ਪਾਰਟੀ ਵੱਲੋਂ ਕੋਈ ਕਮੀ ਨਹੀਂ ਹੈਗੀ ਉਹਨਾਂ ਦਾ ਮਕਸਦ ਪੈਸੇ ਦੇਣਾ ਹੁੰਦਾ ਹੈ 80 ਲੱਖ ਰੁਪਏ ਸਾਡਾ ਇਹਦੇ ਤੇ ਪਾਸ ਕੀਤਾ ਤੁਸੀਂ ਆਪ ਦੇਖ ਸਕਦੇ ਹੋ ਵੀ 80 ਲੱਖ ਲੱਗਾ ਦਿੱਤੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਐ ਮਤਲਬ ਉੱਤੇ ਹੀ ਧਰ ਗਏ ਨੇ ਇਟਾ ਕੱਚੇ ਗੱੱਚੀ ਮਿੱਟੀ ਦੇ ਉੱਤੇ ਧਰ ਗਏ ਨੇ ਇਟਾ ਅਸੀਂ ਖੁਦ ਇਸ ਗੱਲ ਤੇ ਬੜੇ ਪਰੇਸ਼ਾਨ ਸੀ ਇਹ ਤਾਂ ਵੀਰ ਜੀਰਾਂ ਦੀ ਹਿੰਮਤ ਤੇ ਚਲੋ ਤੁਹਾਡੇ ਤੱਕ ਹੋਇਆ ਸੰਪਰਕ ਤਾਂ ਅਸੀਂ ਇਕੱਠੇ ਹੋ ਗਏ ਆ ਇਸ ਗੱਲ ਤੇ ਤੇ ਸਾਨੂੰ ਬਹੁਤ ਦੁੱਖ ਸੀ ਵੀ ਇਹਨਾਂ ਨੇ ਆ ਸਾਡੇ ਨਾਲ ਐਵੇਂ ਕੀਤਾ ਖਲਾਉਣਾ ਜਾਂ ਕੰਮ ਪਰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਕਦੀ ਮੰਤਰੀ ਸਾਹਿਬ ਨਾਲ ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ ਹਾਂ ਇਸ ਬਾਰੇ ਗੱਲਬਾਤ ਐਕਸ਼ਨ ਸਾਹਿਬ ਨਾਲ ਹੋ ਗਈ ਐਮਐਲਏ ਸਾਹਿਬ ਆਪਣੇ ਭਰਾ ਨੇ ਕੋਈ ਅਸੀਂ ਗੱਲ ਕੁਝ ਢਿੱਲੇ ਚੱਲਣ ਕਰਕੇ ਨਾ ਉਹਨਾਂ ਨਾਲ ਗੱਲਬਾਤ ਨਹੀਂ ਹੋਈ ਉਹਨਾਂ ਨੂੰ ਵੀ ਸਿਣਿਆ ਦੇਵਾਂਗੇ ਵੀ ਆਹ ਕੰਮ ਇੱਥੇ ਜਾਂ ਵੀ ਕੀਤਾ ਉਹਨਾਂ ਨੇ ਉਹਨਾਂ ਨੇ ਹੀ ਮੇਰੀ ਐਕਸ਼ਨ ਸਾਹਿਬ ਨਾਲ ਗੱਲ ਕਰਾਈ ਸੀ ਵੀ ਐਕਸ਼ਨ ਸਾਹਿਬ ਨੂੰ ਤੁਸੀਂ ਕਹੋ ਅਸੀਂ ਕਿਹਾ ਪਰ ਕੋਈ ਗੱਲਬਾਤ ਹੋਈ ਨਹੀਂ ਉੱਥੇ ਐਕਸ਼ਨ ਸਾਹਿਬ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਨੂੰ ਰਸਤਾ ਜਾਣ ਵਾਲਾ ਵੀ ਉਹ ਵੀ ਮਾੜੇ ਹਾਲਾਤ ਹੈ ਬਿਲਕੁਲ ਬਿਲਕੁਲ ਬਹੁਤ ਤੰਗ ਆ ਜੀ ਅਸੀਂ ਮੰਨ ਲਓ ਅਸੀਂ ਜੀਰੀਆਂ ਵੱਡਾਂਗੇ ਸਾਨੂੰ ਨਹੀਂ ਲੱਗਦਾ ਵੀ ਸਾਡੀਆਂ ਟਰਾਲੀਆਂ ਇਧਰ ਲੰਘਣਗੀਆਂ ਸਾਡੇ ਤੋਂ ਲੰਘੇ ਨਹੀਂ ਜਾਣਾ ਸਾਨੂੰ ਵਲ ਕੇ ਆਉਣਾ ਪੈਗਾ 6-7 ਕਿਲੋਮੀਟਰ ਉਤੋਂ ਦੀ ਜੀ ਪਹਿਲਾਂ ਕੀ ਹਾਲਾਤ ਸੀ ਤੇ ਪਹਿਲਾਂ ਤਾਂ ਇਹ ਸੀ ਜੀ ਵੇਖੋ ਕਾਜਵੇ ਸੀ ਲੰਘਿਆ ਨਹੀਂ ਸੀ ਜਾਂਦਾ ਪਾਣੀ ਹਰ ਟਾਈਮ ਗੰਦਾ ਉਤੋਂ ਲੰਘਦੇ ਲੰਘਦਾ ਜੀ ਅਸੀਂ ਇੱਕ ਦੂਜੇ ਇਧਰੋਂ ਆ ਜਾ ਨਹੀਂ ਸੀ ਸਕਦੇ ਇਸੇ ਕਰਕੇ ਅਸੀਂ ਐਮਐਲ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਡਾ ਪੁਲ ਬਣਾਓ ਸਾਨੂੰ ਲੰਘਣਾ ਔਖਾ ਹੈ ਉਹਨਾਂ ਨੇ ਤੁਹਾਡੇ ਸਾਹਮਣੇ ਸਾਰਾ ਕੁਝ ਦਿੱਤਾ ਹਨਾ 80 ਲੱਖ ਰੁਪਿਆ ਥੋੜਾ ਨਹੀਂ ਹੁੰਦਾ ਪਰ ਉਹਨਾਂ ਨੇ ਲਾਇਆ ਨਹੀਂ ਸਾਨੂੰ ਸਿਰਫ ਠੇਕੇਦਾਰ ਦੀ ਇੰਨੀ ਕਮੀ ਹੈ ਤੇ ਕੁਛ ਜਿਹੜੇ ਸਰਕਾਰੀ ਮਹਿਕਮੇ ਵਾਲੇ ਨੇ ਉਹ ਕਾਰਵਾਈ ਠੇਕੇਦਾਰ ਤੇ ਕਰਨੀ ਨਹੀਂ ਜਾਂਦੇ ਕਿਉਂਕਿ ਇਹਨਾਂ ਦੀ ਮਿਲੀ ਭੁਗਤ ਹੁੰਦੀ ਹੈ ਜੀ ਸਾਡੇ ਵੱਲੋਂ ਕੋਈ ਕਾਰਵਾਈ ਕੀਤੀ ਹਾਂ ਮੈਂ ਅਸੀਂ ਗਏ ਵੀ ਸੀ ਸਾਡੇ ਪਿੰਡ ਦੇ ਵੀ ਖੁਦਰਤੀ ਮੰਡੀ ਬੋਰਡ ਨੇ ਕੰਮ ਕਰਿਆ ਸੀ ਅਸੀਂ ਤਾਂ ਵੀ ਗਏ ਸੀ ਪਰ ਫਿਰ ਵੀ ਉੱਥੇ ਕੋਈ ਸੁਨਵਾਈ ਕੋ ਨਹੀਂ ਆ ਕਿਉਂਕਿ ਇਹਨਾਂ ਦਾ ਆਪਜ ਮਿਲੀ ਭੁਗਤ ਹੈ ਹੀ ਹੈ ਜੀ ਹੁਣ ਇਹਦੇ ਤੇ ਤੁਸੀਂ ਆਪ ਵੇਖੀਏ ਇਹ ਵੀਡੀਓ ਬਣਾ ਵੀ ਲਓ ਅਸੀਂ ਖੜੇ ਵੀ ਹਾਂ ਅਸੀਂ ਦਾਵਾ ਕਰਦੇ ਹਾਂ ਵੀ ਹਾਂ ਇਹ ਪੁਲ ਕੋਈ ਮੇਰੇ ਖਿਆਲ ਜੇ ਜੇ ਹੀ ਹੈ ਜੇ 3 ਮਹੀਨੇ ਚੱਲੇ ਤੇ ਇਹਦੀ ਓਪਨਿੰਗ ਹੋ ਚੁੱਕੀ ਹੈ ਹਾਂਜੀ ਇਹਦੀ ਓਪਨਿੰਗ ਹੋ ਚੁੱਕੀ ਹੈ ਜੀ ਓਪਨਿੰਗ ਵੀ ਉਹ ਐ ਬਸ ਲਲੀਉਂ ਹੀ ਮਾਰ ਕੇ ਗਏ ਨੇ ਕੋਈ ਓਪਨਿੰਗ ਵਾਲੀ ਕੋਈ ਐਡੀ ਗੱਲ ਕੀਤੀ ਨਹੀਂ ਹੁੰਦਾ ਤੁਹਾਡੇ ਸਾਹਮਣੇ ਤੁਸੀਂ ਵੇਖੋ ਮਿੱਟੀ ਦੇ ਉੱਤੇ ਇੱਟਾਂ ਧਰੀਆਂ ਨੇ ਜੀ ਇਹ ਕਿਵੇਂ ਰਹੀ ਨਹੀਂ ਉਹਨਾਂ ਦਾ ਸਿਰਫ ਉਹਨਾਂ ਨੇ ਉਦਘਾਟਨ ਸ਼ੁਰੂ ਵਾਲੇ ਕੀਤਾ ਸੀ ਉਹ ਬੱਤਰ ਰੱਖਿਆ ਲੱਖ ਰੱਖਿਆ ਸੀ ਹੁਣ ਉਹ ਢਿੱਲੇ ਇਹੋ ਜਿਹੇ ਨੇ ਉਹਨਾਂ ਦੇ ਕੋਈ ਪ੍ਰੋਬਲਮ ਜਲਦੀ ਪਈਏ ਘੱਟੋ ਘੱਟ 2 ਮਹੀਨੇ ਹੋ ਗਏ ਨੇ ਉਹ ਮਿਲ ਵੀ ਨਹੀਂ ਪਾ ਰਹੇ ਆਮ ਜਨਤਾ ਨੂੰ ਸਾਨੂੰ ਆ ਬੜੀ ਦਿੱਕਤ ਆਉਣ ਡਈਏ ਇਸ ਗੱਲ ਦੀ ਠੀਕ ਹੈ ਬਾਕੀ ਇਹ ਵਿਭਾਗ ਦੇ ਕੰਮ ਹੈ ਉਹਨਾਂ ਨੇ ਬਹੁਤ ਖਰਾਬੀ ਕੀਤੀ ਹੈ ਜੀ ਠੀਕ ਹੈ ਧੰਨਵਾਦ ਜੀ ਗੁਰਮੀਤ ਸਿੰਘ ਹੈ ਜੀ ਤੇ ਮੇਰੀ ਗੌਸਪੁਰ ਪਿੰਡ ਦੇ ਵਿੱਚ ਮੇਰੀ ਜ਼ਮੀਨ ਹੈ ਇਹ ਮਾਮਲਾ ਕੀ ਹੈ ਜਿਹੜਾ ਮਹੌਲਾ ਪੂਰਾ ਇਕੱਠਾ ਹੋਇਆ ਤੁਹਾਡੇ ਪਿੰਡ ਦੇ ਜੀ ਜੀ ਇਹ ਬਹੁਤ ਵੱਡਾ ਮਾਮਲਾ ਹੈ ਜੀ ਇਹ ਤੁਸੀਂ ਪਿੱਛੇ ਦੇਖ ਸਕਦੇ ਹੋ ਬੋਰਡ ਲੱਗਿਆ ਹੋਇਆ ਹੈ ਇੱਥੇ ਹਰਮੀਤ ਸਿੰਘ ਪਠਾਨ ਮਾਜਰਾ ਜੀ ਨੇ ਇੱਥੇ ਨੀਂਹ ਪੱਥਰ ਰੱਖਿਆ ਸੀਗਾ ਇਸ ਪੁੱਲ ਦਾ 80 ਲੱਖ ਦੀ ਲਾਗਤ ਨਾਲ ਜਿਹੜੇ ਠੇਕੇਦਾਰ ਨੇ ਬਣਾਇਆ ਉਹਨੇ ਮੇਰੀ ਜ਼ਮੀਨ ਦੇ ਵਿੱਚੋਂ ਮਿੱਟੀ ਲੈ ਕੇ ਤੇ ਇਹਨੂੰ ਤਿਆਰ ਕੀਤਾ ਜਿਹਦੇ ਸਬੰਧ ਚ ਮੈਂ ਅਪਲੀਕੇਸ਼ਨ ਦਿੱਤੀ ਹੋਈ ਹੈ ਤੇ ਇਹ ਜੋ ਪੁੱਲ ਬਣਿਆ ਹੈ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਟੋਏ ਪੈ ਚੁੱਕੇ ਨੇ ਅਜੇ ਇਹਦਾ ਉਦਘਾਟਨ ਰਸਮੀ ਉਦਘਾਟ ਤੇ ਇਹਦੇ ਵਿੱਚ ਜਿਹੜਾ ਹੁਣ ਕਿਸੇ ਵੇਲੇ ਵੀ ਇੱਥੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ ਇਹਦੇ ਸਬੰਧ ਦੇ ਵਿੱਚ ਆਪਣਾ ਸਾਡੇ ਵੀਰਜੀ ਨੇ ਉਹਨਾਂ ਨੇ ਐਕਸ਼ਨ ਸਾਹਿਬ ਨਾਲ ਵੀ ਗੱਲ ਕੀਤੀ ਸੀ ਲੇਕਿਨ ਉਹ ਉਹਨਾਂ ਨੇ ਕੋਈ ਗੱਲ ਨੂੰ ਗੋਲਿਆ ਨਹੀਂ ਹੁਣ ਕਿਸੇ ਵੇਲੇ ਵੀ ਇੱਥੇ ਜੋ ਹੈ ਇੱਕ ਵੱਡਾ ਹਾਦਸਾ ਹੋ ਸਕਦਾ ਜੇ ਕੋਈ ਟਰੈਕਟਰ ਨੰਗ ਭਰ ਕੇ ਨੰਗੇ ਜਾਂ ਕੋਈ ਵੀ ਕੋਈ ਬੱਚੇ ਕੋਈ ਭਰ ਕੇ ਨੰਗੇ ਤੇ ਹੋ ਸਕਦਾ ਹੈ ਤੇ ਕੀ ਕਹਿੰਦੇ ਹੋ ਕਿ ਜਿੱਦਾਂ ਸਰਕਾਰ ਵੱਲੋਂ ਪੈਸਾ ਲਾਇਆ ਗਿਆ ਲੇਕਿਨ ਠੇਕੇਦਾਰ ਵੱਲੋਂ ਜਿਹੜਾ ਹੁਣ ਤੁਸੀਂ ਕਹਿ ਰਹੇ ਹੋ ਜਿੱਦਾਂ ਇਹ ਤਾਂ ਓਪਨਿੰਗ ਵੀ ਨਹੀਂ ਹੋਈ ਤੇ ਟੈਗ ਗਿਆ ਕੀ ਲੱਗਦਾ ਮਟੀਰੀਅਲ ਵਗੈਰਾ ਕੀ ਹੈ ਜੀ ਇਹਦੇ ਵਿੱਚ ਮਟੀਰੀਅਲ ਜਿਹੜਾ ਹੈ ਮੈਨੂੰ ਤਾਂ ਕੁਝ ਲੱਗਦਾ ਦਿਖਦਾ ਨਹੀਂ ਥੱਲੇ ਮਿੱਟੀ ਹੈ ਜੀ ਉਹ ਵੀ ਪੋਲੀ ਹੈ ਔਰ ਉੱਪਰ ਉਹਨਾਂ ਨੇ ਟੈਲਾ ਲੋਕ ਟੈਲਾ ਲਾਈਆਂ ਹੋਈਆਂ ਨੇ ਜਿਹੜੀਆਂ ਕੀ ਦੱਭ ਰਹੀਆਂ ਨੇ ਅਜੇ ਤਾਂ بارش ਵੀ ਨਹੀਂ ਪਈ ਤੇ ਚੱਜ ਨਾਲ ਪਟਿਆਲੇ ਚ ਔਰ ਇਹ ਏਰੀਆ ਫਾਰਦਾ ਏਰੀਆ ਹੜ ਹੜ ਦਾ ਇਲਾਕਾ ਹੈ ਇੱਥੇ ਤਕਰੀਬਨ ਹਰ ਬਾਰ ਤਕਰੀਬਤ 3-4 ਦਿਨ ਫੁੱਟ ਪਾਣੀ ਆਉਂਦਾ ਹੈ ਇਸ ਵਾਰੀ ਉਹ ਪਾਣੀ ਵੀ ਨਹੀਂ ਆਇਆ ਇਹਦੇ باوجود ਵੀ ਪੁਲ ਬਣਾਣਾ ਸ਼ੁਰੂ ਹੋ ਗਿਆ ਜੀ ਲੇਕਿਨ ਜਿੱਦਾਂ ਤੁਸੀਂ ਕਹਿ ਰਹੇ ਹੋ ਜ਼ਮੀਨ ਮੇਰੀ ਹੈ ਤੁਸੀਂ ਤੈਨੂੰ ਆਬਜੈਕਸ਼ਨ ਨਹੀਂ ਕੀਤਾ ਸੀ ਪੁਲ ਬਣਾਉਣ ਵਾਸਤੇ ਜੀ ਬਿਲਕੁਲ ਮੈਂ ਦੋ ਕਾਰਨਾ ਕਰਕੇ ਨਹੀਂ ਬੋਲਿਆ ਜੀ ਇੱਕ ਤਾਂ ਇਹ ਰੋਜ਼ ਰਾਹ ਹੈ ਇਹ ਦੋ ਪਿੰਡਾਂ ਨੂੰ ਜੋੜਦਾ ਹੈ ਜਿਹਦੇ ਕਰਕੇ ਮੇਰਾ ਵੀ ਇਹ ਵਿਚਾਰ ਬਣਿਆ ਕਿ ਇਹ ਇੱਕ ਸਮਾਜਿਕ ਚੀਜ਼ ਹੈਗੀ ਹੈ ਤੇ ਆਪਾਂ ਇਹਦੇ ਚ ਉਲਟਾ ਸਾਥ ਦਈਏ ਕਿਉਂਕਿ ਬਾਅਦ ਵਿੱਚ ਮੈਂ ਗਵਰਨਮੈਂਟ ਤੋਂ ਕਲੇਮ ਕਰ ਸਕਦਾ ਲੇਕਿਨ ਇਹ ਰਾਹ ਬ ਇਹ ਤੁਸੀਂ ਗਲਵਾਲੇ ਮੰਤਰੀ ਸਾਹਿਬ ਨਾਲ ਕਦੀ ਗੱਲ ਕੀਤੀ ਸੀ ਐਮਐਲਏ ਸਾਹਿਬ ਨਾਲ ਐਮਐਲਏ ਸਾਹਿਬ ਨੂੰ ਮੈਂ ਆਪ ਜਿਹਦੇ ਚੈਨਲ ਆਹੀਂ ਇੱਕ ਮੈਂ ਸੁਨੇਹਾ ਲਾਣਾ ਚਾਹਨਾ ਕਿ ਹਰਮੀਤ ਸਿੰਘ ਪਠਾਨ ਮੱਜਰਾ ਜੀ ਇੱਕ ਸਮਾਜ ਸੇਵੀ ਔਰ ਬਹੁਤ ਉੱਗੇ ਹੋਏ ਇਹ ਹੈਗੇ ਨੇ ਇਹਨਾਂ ਨੇ ਜੋ ਇੱਥੇ ਸਰਪੰਚ ਬਣਾਇਆ ਹੈ ਨਾਮ ਕਿਸੇ ਦਾ ਮਨਜਿੰਦਰ ਮਨਜਿੰਦਰ ਸਿੰਘ ਠੀਕ ਹੈ ਉਹ ਉਹਨਾਂ ਦਾ ਨਾਮ ਉਹ ਖਰਾਬ ਕਰ ਰਿਹਾ ਜਿਸ ਸਾਹ ਨਾਲ ਆ ਇੱਥੇ ਕਿਉਂਕਿ ਉਹਦੇ ਉਹਦੇ ਜਿਹੜੀ ਹੈਗੀ ਹੈ ਆਪਣਾ ਉਹਦੇ ਦੇਖ ਰਿਕਚੀ ਇਹ ਬੰਦ ਰਿਹਾ ਔਰ ਉਹਨੇ ਥਾਣੇ ਜਾ ਕੇ ਜਦੋਂ ਮੈਂ ਨੂੰ ਕਿਹਾ ਵੀ ਆ ਮੇਰਾ ਜੋ ਤੁਸੀਂ ਮਿੱਟੀ ਚੁੱਕੀ ਇੱਥੋਂ ਦੀ ਮੈਂ ਜਦੋਂ ਠੇਕੇਦਾਰ ਸਾਹਿਬ ਨੂੰ ਕਿਹਾ ਕਿ ਤੁਸੀਂ ਇਹ ਮਿੱਟੀ ਚੁੱਕੀ ਗਈ ਤੁਹਾਡੀ ਤਕਰੀਬਨ ਜੀ ਮੇਰੀ ਇਸ ਧਰਤੀ ਚੋਂ ਐਸਟੀਮੇਟਡ ਕੋਈ 15 ਕ ਟਿਪਰ ਚੁੱਕੇ ਗਏ ਨੇ ਜੀ 6 ਫੁੱਟ ਡੂੰਘਾ 7 ਫੁੱਟ ਡੂੰਘਾ ਔਰ 60 ਫੁੱਟ ਲੰਬਾ ਔਰ 30 ਫੁੱਟ ਚੌੜਾ ਪਾੜ ਪਾਤਾ ਗਿਆ ਜੀ ਮੇਰੇ ਕੋਲ ਜ਼ਮੀਨ ਦੇ ਮੇਰੀ ਚ ਮੈਂ ਰਕਬਾ ਘਟਾਤਾ ਗਿਆ ਜੀ ਸੋ ਮੈਂ ਪਠਾਨ ਮਾਲ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਉਹ ਬਹੁਤ ਵਧੀਆ ਬੰਦੇ ਨੇ ਆਪਣੇ ਬੰਦੇ ਦੇਖ ਕੇ ਚੁਣਨ ਨਹੀਂ ਤਾਂ ਇਹ ਉਹਨਾਂ ਨੂੰ ਨੈਗੇਟਿਵ ਮਾਰਕਿੰਗ ਦੇਣਗੇ ਉਨ ਕੀ ਸਪੋਰਟ ਕੀ ਪਿੰਡ ਵਾਲੇ ਦਾ ਕੀ ਰਣਨੀਤੀ ਪਿੰਡ ਵਾਲੇ ਜੀ ਇਸ ਸਬੰਧੀ ਬਹੁਤ ਚਿੰਤਤ ਨੇ ਕਿਉਂਕਿ ਇੱਕੋ ਰਾਜ ਜਿਹੜਾ ਦੋ ਬੰਨਾਂ ਨੂੰ ਜੋੜਦਾ ਔਰ ਕਿਸੇ ਵੇਲੇ ਵੀ ਇੱਥੇ ਹਾਦਸਾ ਹੋ ਸਕਦਾ ਹੈ ਪਿੰਡ ਵਾਲਿਆਂ ਦੀ ਪੁਰਜ਼ੋਰ ਅਪੀਲ ਹੈ ਇੱਥੇ ਪਿੰਡ ਵਾਲੇ ਦੇ ਆਪਣਾ ਮੈਂਬਰ ਸਾਹਿਬ ਵੀ ਆਏ ਨੇ ਇਧਰ ਗੌਂਸਪੁਰ ਸਾਹਿਬ ਦੇ ਸਰਪੰਚਾ ਜਿਹੜਾ ਹੈਗੇ ਉਹ ਵੀ ਆਏ ਹੋਏ ਨੇ ਇਹ ਸਾਰੇ ਤਕਰੀਬਨ ਜਿਹੜੇ ਨੇ ਇਸ ਚੀਜ਼ ਨੂੰ ਚਿੰਤਤ ਲੈ ਕੇ ਨੇ ਲੈ ਹਾਲਾਤ ਕਿਦਾਂ ਸੀ ਇਧਰ ਜਿੱਦਾਂ ਇਹ ਪੁਲ ਬਣਨ ਤੋਂ ਪਹਿਲਾਂ ਹਾਲਾਤ ਕੀ ਸੀ ਇੱਥੇ ਦੀ ਇੱਕ ਰਸਮੀ ਕੋਈ ਮਤਲਬ ਇੱਕ ਲੈਂਟਰ ਦਾ ਪਾ ਕੇ ਪੁਲ ਬਣਾਇਆ ਸੀ ਜਿਹੜਾ ਕਿ ਬਾਰਿਸ਼ਾਂ ਦੇ ਵਿੱਚ ਬਹਿ ਗਿਆ ਇਥੇ ਬੋਰਡ ਵੀ ਲੱਗਿਆ ਹੋਇਆ ਇੱਥੇ ਕਰਕੇ 70 ਫੁੱਟ ਡੂੰਘੇ ਦਾ ਸੋ ਉਹਦੇ ਕਰਕੇ ਫਿਰ ਇਹ ਵਿਚਾਰ ਬਣਾਇਆ ਗਿਆ ਤਾਂ ਪਠਾਨ ਸਾਹਿਬ ਨੇ ਬੜੀ ਮਿਹਰਬਾਨੀ ਕੀਤੀ ਇਸ ਪਿੰਡ ਤੇ ਜਿਹੜਾ ਕਿ ਪੁਲ ਬਣਾਇਆ ਲੇਕਿਨ ਪੁਲ ਨੂੰ ਦਿলো ਨਹੀਂ ਬਣਾਇਆ ਗਿਆ ਡਿਪਾਰਟਮੈਂਟ ਨੇ ਬਹੁਤ ਬੇਈਮਾਨੀ ਕੀਤੀ ਹੈ ਕ腐ਸ਼ਨ ਕੀਤੀ ਹੈ ਇਹਦਾ ਬਹੁਤ ਡੂੰਘਾਈ ਤੇ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਔਰ ਜਿਹੜੇ ਵੀ ਇਹਦੇ ਨਾਲ ਨੇ ਚਾਹੇ ਕੋਈ ਰਾਜਨੀਤਿਕ ਬੰਦਾ ਹੈ ਚਾਹੇ ਕੋਈ ਸਰਕਾਰੀ ਬੰਦਾ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ